ਸੜਕ ਤੇ ਅਣਸੁਖਾਵੀ ਘਟਨਾ ਤੋਂ ਬਾਅਦ ਹਰ ਇੱਕ ਸਕਿੰਟ ਬਹੁਤ ਅਹਿਮ ਹੁੰਦਾ ਹੈ, ਪਰ ਹੁਣ ਸੜਕਾਂ ਤੇ ਹੋਣ ਵਾਲੇ ਐਕਸੀਡੈਂਟ ਅਤੇ ਮੌਤ ਦਰ ਦੇ ਵਿੱਚ ਪੰਜਾਹ ਪ੍ਰਤੀਸ਼ਤ ਕਮੀ ਆਈ ਹੈ। ਇਹ ਸਭ ਕੁਝ ਭਗਵੰਤ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੁਆਰਾ ਨਿਯੁਕਤ ਕੀਤੀ ਗਈ ਸੜਕ ਸੁਰੱਖਿਆ ਫੋਰਸ ਦੇ ਸਦਕਾ ਹੋਇਆ।
ਜਦੋਂ ਸਾਨੂੰ ਕੋਈ ਐਮਰਜੈਂਸੀ ਕਾਲ ਆਉਂਦੀ ਕੰਟਰੋਲ ਰੂਮ ਤੋਂ, ਤੁਰੰਤ ਮੌਕੇ ਤੇ ਪਹੁੰਚ ਕੇ ਕਾਰਵਾਈ ਸ਼ੁਰੂ ਕਰੀ ਦੀ ਹੈ ਜੀ। ਜ਼ਖਮੀਆਂ ਨੂੰ ਮਲ੍ਹਮ ਪੱਟੀ ਕਰੀ ਦੀ ਹੈ ਜੀ ਤੇ ਐਂਬੂਲੈਂਸ ਬੁਲਾ ਕੇ ਜਿਹੜੇ ਜ਼ਿਆਦਾ ਜ਼ਖਮੀ ਹੁੰਦੇ ਉਹਨਾਂ ਨੂੰ ਹਸਪੀਟਲ ਪਹੁੰਚਾ ਦਿੱਤਾ ਜਾਂਦਾ ਹੈ।
ਐਜ਼ ਅ ਲੇਡੀ ਕਾਂਸਟੇਬਲ ਅਸੀਂ ਮਹਿਲਾਵਾਂ ਨੂੰ ਜੋ ਵੀ ਕੋਈ ਦਿੱਕਤ ਆਉਂਦੀ ਹੈ, ਪਰੇਸ਼ਾਨੀ ਆਉਂਦੀ ਆ, ਤੇ ਉਸ ਨੂੰ ਅਸੀਂ ਸੋਲਵ ਕਰਦੇ ਹਾਂ।
ਪਹਿਲਾ ਸੂਬਾ ਹੈ ਪੰਜਾਬ ਜਿਹਨੇ ਆਪਦੀ ਸੜਕਾਂ ਵਾਸਤੇ ਅੱਡ ਪੁਲਿਸ ਬਣਾ ਲਈ। ਤੁਸੀਂ ਖੜੀਆਂ ਦੇਖੀ ਹੋਣੀਆਂ ਗੱਡੀਆਂ ਉਹਨਾਂ ਦੀਆਂ। ਪਿਛਲੇ ਸਾਲ ਦੇ ਮੁਕਾਬਲੇ ਇਸ ਸਾਲ ਘੱਟ ਮੌਤਾਂ ਹੋਈਆਂ ਨੇ, ਕਿਉਂਕਿ ਟਾਈਮ ਤੇ ਪਹੁੰਚ ਜਾਂਦੇ ਆ, ਚੱਕ ਕੇ ਹਸਪਤਾਲ ਚ ਲੈ ਜਾਂਦੇ ਆ।
ਆਮ ਆਦਮੀ ਕਲੀਨਿਕ ਦੇ ਵਿੱਚ ਇੱਕ ਹੋਰ ਉਪਰਾਲਾ ਸ਼ੁਰੂ ਕੀਤਾ ਗਿਆ ਵਾ, ਐਂਟੀ ਰੈਬਿਡ ਟੀਕਾ ਹੁਣ ਆਮ ਆਦਮੀ ਕਲੀਨਿਕ ਦੇ ਵਿੱਚ ਵੀ ਲਗਾਇਆ ਜਾਵੇਗਾ। ਪਹਿਲਾਂ ਇਹ ਟੀਕਾ ਜਿਹੜਾ ਵਾ ਲੁਧਿਆਣਾ ਦੇ ਸਿਵਲ ਹਸਪਤਾਲ, ਪੰਜਾਬ ਦੇ ਸਿਵਲ ਹਸਪਤਾਲਾਂ ਦੇ ਵਿੱਚ ਲਗਾਇਆ ਜਾਂਦਾ ਸੀ। ਹੁਣ ਲੁਧਿਆਣਾ ਦੇ ਜਿੰਨੇ ਵੀ ਆਮ ਆਦਮੀ ਕਲੀਨਿਕ ਜਿਹੜੇ ਖੁੱਲੇ ਹੋਏ ਨੇ, ਉੱਥੇ ਇਹ ਟੀਕਾ ਜਿਹੜਾ ਵਾ ਲਗਾਇਆ ਜਾਵੇਗਾ। ਜੇਕਰ ਤੁਹਾਨੂੰ ਕੋਈ ਕੁੱਤਾ ਕੱਟਦਾ ਵਾ ਤਾਂ ਤੁਸੀਂ ਨੀਅਰ ਜਿਹੜਾ ਵਾ ਕਲੀਨਿਕ ਤੁਹਾਨੂੰ ਪੈਂਦਾ ਵਾ, ਉੱਥੇ ਜਾ ਕੇ ਤੁਸੀਂ ਇਹ ਟੀਕਾ ਲਗਵਾ ਸਕਦੇ ਹੋ। ਮੇਰੇ ਨਾਲ ਸਹਾਇਕ ਸਿਵਲ ਸਰਜਨ ਮੌਜੂਦ ਨੇ ਡਾਕਟਰ ਵਿਵੇਕ ਕਟਾਰੀਆ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਡਾਕਟਰ ਸਾਹਿਬ, ਨਵੀਂ ਸਹੂਲਤ ਸ਼ੁਰੂ ਕੀਤੀ ਗਈ ਆ, ਕਦੋਂ ਤੋਂ ਇਹ ਸ਼ੁਰੂ ਕੀਤਾ ਗਿਆ ਵਾ, ਕਿੰਨੇ ਕੁ ਕਲੀਨਿਕਾਂ ਦੇ ਵਿੱਚ ਇਹ ਟੀਕਾ ਜਿਹੜਾ ਵਾ ਉਪਲਬਧ ਹੈਗਾ?
ਆਪਣੇ ਦੇਖੋ, ਲੁਧਿਆਣਾ 'ਚ ਹੁਣ ਇਸ ਵੇਲੇ ਚੁਰਾਨਵੇਂ ਆਮ ਆਦਮੀ ਕਲੀਨਿਕ ਵਰਕਿੰਗ ਹੈਗੇ ਆ। ਤਾਂ ਇਹਨਾਂ 'ਚ ਹੁਣ ਪੰਜਾਬ ਸਰਕਾਰ ਆਪਣੇ ਹੈਲਥ ਮਹਿਕਮੇ ਦੇ ਹੈਲਥ ਮਿਨਿਸਟਰ ਸਾਹਿਬ ਦੇ ਉਪਰਾਲੇ ਦੇ ਬਾਅਦ ਹੁਣ ਇਹਨਾਂ ਚੁਰਾਨਵੇਂ ਆਮ ਆਦਮੀ ਕਲੀਨਿਕ 'ਚ A R V, anti rabies vaccine, ਇਹ ਉਪਲਬਧ ਕਰਾ ਦਿੱਤਾ ਗਿਆ ਹੈ, ਤਾਂ ਇਹਦੀ ਸਹੂਲਤ ਸ਼ੁਰੂ ਹੈ।
ਡਾਕਟਰ ਸਾਹਿਬ, ਇਹ ਸ਼ੁਰੂ ਕਦੋਂ ਤੋਂ ਕੀਤਾ ਗਿਆ ਵਾ?
ਇਹ ਅ, ਤਕਰੀਬਨ ਵੈਸੇ ਆਪਾਂ ਨੂੰ ਦੋ ਹਫ਼ਤੇ ਹੋ ਚੁੱਕੇ ਆ। ਹਾਂਜੀ।
ਕਿੱਦਾਂ ਇਹ ਟੀਕਾ, ਜਿਵੇਂ ਕੋਈ ਅਪਾਇੰਟਮੈਂਟ ਲੈਣੀ ਪੈਂਦੀ ਜਾਂ ਕਿਸ ਤਰ੍ਹਾਂ ਕੀ ਇਹ ਟੀਕਾ ਜਿਹੜਾ ਲੱਗੇਗਾ?
ਕਿਸੇ ਵੀ ਅਗਰ ਵਿਅਕਤੀ ਨੂੰ, ਬੱਚੇ ਨੂੰ ਜਾਂ ਬੁੱਢੇ ਬੰਦੇ ਨੂੰ ਜਦ ਵੀ ਕੋਈ ਕੁੱਤਾ ਕੱਟਦਾ ਹੈ, ਦੇਖੋ ਰੇਬੀਜ਼ ਹੋਣ ਦੇ ਪਹਿਲਾਂ ਆਪਾਂ ਨੂੰ ਕਾਰਨ ਪਤਾ ਲੱਗਣੇ ਚਾਹੀਦੇ। ਜਾਂ ਤਾਂ ਦੇਖੋ ਥਰਡ ਡਿਗਰੀ ਬਾਈਟ ਹੁੰਦੀ ਹੈ ਕਿ ਸਿਰ, ਮੱਥੇ, ਗਰਦਨ ਦੇ ਲਾਗੇ ਜੇ ਤਾਂ ਬਾਈਟ ਹੋਵੇ, deep bite, third degree bite ਹੋ ਜਾਂਦੀ ਹੈ, ਜਾਂ ਛੋਟੇ ਸਕ੍ਰੈਚਸ ਵਗੈਰਾ ਹੋਣ, ਪੰਜੇ ਲੱਗੇ ਹੋਣ ਜਾਂ ਦੰਦ ਹੋਏ, ਖੂਨ ਨਹੀਂ ਨਿਕਲੇ, ਸੈਕਿੰਡ ਡਿਗਰੀ ਹੈ। ਥਰਡ ਹੁੰਦੀ, ਫਸਟ ਡਿਗਰੀ ਜਿਹੜੀ ਆ ਜਾਏਗੀ ਹਜੇ ਸਕਿਨ ਕਿਤੇ ਬ੍ਰੋਕਨ ਹੈ, ਕੁੱਤਾ ਪਿਆਰ ਨਾਲ ਜੀਭ ਮਾਰ ਦਿੰਦਾ, ਲਿਕ ਕਰ ਦਿੰਦਾ, ਥੁੱਕ ਲੱਗ ਜਾਂਦਾ, ਬੰਦੇ ਨੂੰ ਪਤਾ ਵੀ ਨਹੀਂ ਲੱਗਦਾ, ਇਹ ਤਾਂ ਵੀ ਹੋ ਸਕਦੀ ਹੈ। ਸੋ ਵੈਨੇਵਰ ਤੁਹਾਨੂੰ ਸਸਪੈਕਟ ਸਸਪੀਸ਼ਨ ਹੈਗਾ ਕਿ ਕੁੱਤੇ ਦੇ ਕੰਟੈਕਟ 'ਚ ਆ ਗਏ ਹੋ, ਇਸੇ ਤਰ੍ਹਾਂ ਕਿਸੇ ਨੇ ਵੱਢ ਲਿਆ, ਤਾਂ ਕਿਸੇ ਚੀਜ਼ ਦੀ ਵੇਟ ਨਹੀਂ ਕਰਨੀ ਕਿ ਤੁਸੀਂ ਕਿ ਉਹ ਕੁੱਤਾ ਹਲਕਿਆ ਹੈ ਕਿ ਪਹਿਲਾਂ ਉਹ ਪਤਾ ਕਰਾ ਲਈਏ। ਨਹੀਂ, ਤੁਸੀਂ ਜਾਂਦੇ ਹੀ ਜ਼ੀਰੋ ਡੋਜ਼ ਲਗਾਣੀ ਹੈ। ਤਾਂ ਇਹਦੇ 'ਚ ਚਾਰ ਡੋਜ਼ਾਂ ਲੱਗਦੀਆਂ, ਜ਼ੀਰੋ, ਸੱਤ, ਚੌਦਾਂ, ਅਠਾਈ, ਤੇ ਇਹ ਸਾਰਾ ਪੂਰਾ ਆਪਣਾ ਮੁਕੰਮਲ ਕਰਾਉਣਾ ਹੁੰਦਾ। ਫਿਰ ਤੁਸੀਂ ਰੇਬੀਜ਼ ਜੈਸੀ ਜਿਹੜੀ ਇੱਕ ਬਿਮਾਰੀ ਹੈ ਜਿਹਦਾ ਕੋਈ ਇਲਾਜ ਨਹੀਂ ਹੈ, ਤੇ ਇਹਦਾ ਇਲਾਜ ਹੀ ਪ੍ਰੀਵੈਂਸ਼ਨ ਹੈ, ਤਾਂ ਪ੍ਰੀਵੈਂਸ਼ਨ ਕਰਨ ਲਈ ਇਹ ਚਾਰ ਡੋਜ਼ ਵੈਕਸੀਨ ਜਿਹੜੀ ਹਰ ਆਮ ਆਦਮੀ ਕਲੀਨਿਕ 'ਚ ਹੁਣ ਫ੍ਰੀ ਮਿਲੇਗੀ। ਇਹਦੇ ਲਈ ਕੋਈ ਕਾਗਜ਼ ਕੁਛ ਨਹੀਂ, ਜਾ ਕੇ ਆਪਣੇ ਮੈਡੀਕਲ ਅਫਸਰ ਨੂੰ ਮਿਲੋ ਤਾਂ ਉਹ ਟੀਕਾ ਤੁਹਾਡਾ ਨਾਲ ਹੀ ਨਾਲ ਲਗਾ ਦੇਗਾ।
ਦੱਸੋ, ਜਿਵੇਂ ਸਿਵਲ ਹਸਪਤਾਲ ਜਾਂਦੇ ਸੀ, ਬਹੁਤ ਰਸ਼ ਹੁੰਦਾ ਸੀ, ਵੇਟਿੰਗ ਹੁੰਦੀ ਸੀ, ਤਾਂ ਹੁਣ ਲੱਗਦਾ ਕਿ ਇੱਥੇ ਵੇਟਿੰਗ ਖਤਮ ਹੋ ਜਾਏਗੀ, ਤੁਸੀਂ ਨੀਅਰ ਅਬਾਊਟ ਕਿਤੇ ਵੀ ਟੀਕਾ ਲਵਾ ਸਕਦੇ ਹੋ?
ਹਾਂਜੀ, ਕਿਉਂਕਿ ਸਿਵਲ ਹਸਪਤਾਲ 'ਚ ਦੇਖੋ ਪਹਿਲਾਂ ਰਸ਼ ਬਹੁਤ ਹੁੰਦਾ ਸੀ, ਲਾਈਨ ਲੱਗੀ ਹੁੰਦੀਆਂ ਸੀਗੀਆਂ। ਪਹਿਲਾਂ ਇਹ ਸਹੂਲਤ ਤਾਂ ਬਹੁਤ ਪੁਰਾਣੀ ਚੱਲਦੀ ਪਈ ਹੈ। ਪਹਿਲੇ ਇਹ ਸਿਵਲ ਹਸਪਤਾਲ, ਐਸਡੀਐਚ, ਆਪਣੇ sub divisional hospitals and C H Cs ਚੱਲ ਰਹੀ ਸੀਗੀ। ਹੁਣ ਕਿਉਂਕਿ ਹੁਣ ਆਪਾਂ ਆਪਣੀ ਹੈਲਥ ਦੀ ਆਊਟਰੀਚ ਵਧਾਉਣ ਲਈ ਆਮ ਆਦਮੀ ਕਲੀਨਿਕਸ ਖੋਲ੍ਹੇ ਆ ਤਾਂ ਕਿ ਪਬਲਿਕ ਨੂੰ ਜ਼ਿਆਦਾ ਟਰੈਵਲ ਨਾ ਕਰਨਾ ਪਏ, ਉਹਨਾਂ ਦੇ ਘਰ ਦੇ ਲਾਗੇ ਹੀ ਆਪਣੀ ਟੌਪ ਕਲਾਸ ਹੈਲਥ ਫੈਸਿਲਿਟੀ ਮਿਲਣ ਲੱਗ ਜਾਏ। ਇਸ ਫਿਰ ਸਰਕਾਰ ਵੱਲੋਂ ਨਵਾਂ ਉਪਰਾਲਾ ਕਰਦੇ ਹੋਏ ਇਹ 'ਚ ਹੁਣ ਆਪਾਂ ਐਂਟੀ ਰੇਬੀਜ਼ ਵੈਕਸੀਨ ਵੀ ਪ੍ਰੋਵਾਈਡ ਕਰਾਤੀ ਹੈ। ਜੇ ਕਿਸੇ ਨੂੰ ਲੋੜ ਹੋਵੇ ਤਾਂ ਇਮੀਡੀਏਟਲੀ ਉੱਥੇ ਜਾ ਕੇ ਆਪਣਾ ਵੈਕਸੀਨੇਸ਼ਨ ਕਰਵਾਵੇ।
ਡਾਕਟਰ ਸਾਹਿਬ, ਇੱਕ ਵਾਰ ਫਿਰ ਦੱਸ ਦਿਓ ਕਿ ਰੈਬੀਜ਼, ਜਿਵੇਂ ਤੁਸੀਂ ਦੱਸਿਆ ਕਿ ਕਿਸ ਤਰ੍ਹਾਂ ਹੁੰਦਾ ਹੈਗਾ ਵੀ, ਦੁਬਾਰਾ ਜ਼ਿਕਰ ਕਰ ਦਿਓ ਕਿਸ ਤਰ੍ਹਾਂ ਇਹ ਹੋ ਜਾਂਦਾ ਵਾ, ਸਟਾਰਟਿੰਗ ਕੀ ਲੱਛਣ ਹੁੰਦੇ ਨੇ ਇਹਦੇ?
ਰੇਬੀਜ਼ ਦੇਖੋ, ਰੇਬੀਜ਼ ਤਾਂ ਨਾਰਮਲੀ ਕੁੱਤੇ ਦੇ ਵੱਢਣ ਨਾਲ ਵੀ ਹੋ ਸਕਦਾ ਹੈ, ਬੰਦਰ ਦੇ ਵੱਢਣ ਨਾਲ ਵੀ, ਸਕੁਰਲਸ ਹੁੰਦੀਆਂ, ਗਿਲਹਿਰੀਆਂ, ਆਪਣੇ ਅਮ, ਕਾਫੀ ਛੋਟੇ ਮੋਟੇ ਜਾਨਵਰ ਹੈ, ਚੂਹੇ ਦੇ ਕੱਟਣ ਨਾਲ ਵੀ, ਮਤਲਬ ਉਹਨਾਂ ਨੇ ਫੈਲਾਣਾ ਹੈ, ਪਰ ਮੋਸਟਲੀ ਇਹ ਡੌਗਸ ਦੇ, ਕੁੱਤੇ ਦੇ ਵੱਢਣ ਨਾਲ ਹੀ ਹੁੰਦਾ ਹੈ। ਤਾਂ ਬੇਸ- ਜਦ ਵੀ ਅਬ ਮੈਂ ਉਹੀ ਕਹਿ ਰਿਹਾ ਕਿ ਆਪਾਂ ਨੂੰ ਕਿਸੇ ਚੀਜ਼ ਦੀ ਵੇਟ ਨਹੀਂ ਕਰਨੀ ਹੈ। ਹੁਣ ਇਹ ਪਿੱਛੇ ਜੇ ਤੁਸੀਂ ਦੇਖੇ ਨਾ, ਦੋ ਤਿੰਨ ਆਪਣੇ ਨਿਊਜ਼ 'ਚ ਵੀ ਆਇਆ ਕਿ ਆਪਣੇ ਐਥਲੀਟ ਸੀਗੇ, ਉਹਨਾਂ ਨੂੰ ਵੀ ਰੇਬੀਜ਼ ਹੋਈ, ਕੁੱਤੇ ਨੂੰ, ਕਿਸੇ ਅਵਾਰਾ ਕੁੱਤੇ ਨੂੰ ਚੱਕ ਕੇ ਘਰੇ ਲਿਆਏ ਤਾਂ ਉਹ ਹੀ ਡਾਈਡ ਆਫ ਰੇਬੀਜ਼। ਤਾਂ ਇਸ ਕਰਕੇ ਇਹਦਾ ਇਹੀ ਉਪਰਾਲਾ ਹੈ ਕਿ ਪਹਿਲਾਂ ਹੀ ਇਲਾਜ ਇਹਦਾ ਇਹੀ ਹੈ ਕਿ ਜਦ ਵੀ ਤੁਹਾਨੂੰ ਕੋਈ ਕੁੱਤਾ ਕੱਟੇ, ਪਹਿਲਾਂ ਜ਼ੀਰੋ ਡੋਜ਼ ਲਗਾਓ, ਫਿਰ ਤਿੰਨ, ਫਿਰ ਸੱਤ, ਫਿਰ ਚੌਦਾਂ, ਫਿਰ ਅਠਾਈ।
ਡਾਕਟਰ ਸਾਹਿਬ, ਲੱਛਣ ਇਹਦੇ ਦੱਸ ਸਕਦੇ ਹੋ, ਕਿਸ ਤਰ੍ਹਾਂ ਲੱਛਣ ਇਹਦੇ ਪਤਾ ਲੱਗ ਜਾਂਦੇ ਨੇ, ਜੇ ਕੁਝ ਹੈਗਾ ਕੁਝ?
ਲੱਛਣ ਇਹਦੇ ਚ ਦੇਖੋ, ਇਹ ਸ- ਤੁਹਾਡੇ ਨਿਊਰੋ ਨਿਊਰੋ ਸੈਂਟਰ ਜਿਹੜਾ ਆਪਣਾ ਬ੍ਰੇਨ ਦਾ ਹੈ, ਉਹਨੂੰ ਇਹ ਅਫੈਕਟ ਕਰਦੀ ਹੈ, ਸਪਾਈਨ ਐਂਡ ਬ੍ਰੇਨ ਨੂੰ। ਤਾਂ ਇਹਦੇ ਚ ਜਿੱਦਾਂ ਹਾਈਡਰੋਫੋਬੀਆ ਆ ਜਾਂਦਾ ਹੈ, ਪਾਣੀ ਤੋਂ ਡਰ, ਸਾਹ ਲੈਣ ਚ ਤਕਲੀਫ ਹੈ, ਕਨਫਿਊਜ਼ਨ ਹੋਣ ਲੱਗ ਪੈਂਦੀ ਹੈ। ਇਹ these are the first symptoms. ਮਤਲਬ ਆਪਾਂ ਨੂੰ ਸਿੰਪਟਮਸ ਦੀ ਵੇਟ ਕਰਨੀ ਹੀ ਨਹੀਂ ਹੈ ਆਪਾਂ ਨੇ।
ਤਾਂ ਜੇ ਤੁਹਾਨੂੰ ਲ- ਕਿਸੇ ਨੇ ਕੱਟਿਆ, ਕੋਈ ਜਾਨਵਰ ਨੇ ਕੱਟਿਆ, ਤੁਸੀਂ ਰੈਬੀਜ਼ ਦਾ ਟੀਕਾ ਲਵਾ ਲਓ।
ਪਤਾ ਲੱਗੇ ਕਿ ਤੁਸੀਂ ਕੁੱਤੇ ਦੇ ਕੰਟੈਕਟ 'ਚ ਆ ਗਏ ਹੋ, ਕਿਸੇ ਸਟ੍ਰੇ ਡੌਗ ਨੇ ਤੁਹਾਨੂੰ, ਅਨਵੈਕਸੀਨੇਟਿਡ ਕੁੱਤੇ ਨੇ ਜੇ ਤੁਹਾਨੂੰ ਕੱਟ ਲਿਆ ਹੈ, ਤਾਂ ਇਮੀਡੀਏਟਲੀ ਸਾਡੇ ਹੈਲਥ ਸੈਂਟਰ 'ਚ ਆਓ, ਹੈਲਥ ਫੈਸਿਲਿਟੀ 'ਚ ਆਓ, ਮੈਡੀਕਲ ਅਫਸਰ ਸਾਹਿਬ ਨੂੰ ਮਿਲੋ, ਆਪਣਾ ਨਾਲ ਹੀ ਟੀਕਾਕਰਨ ਕਰਵਾਓ।
ਡਾਕਟਰ ਸਾਹਿਬ, ਇਹ ਟਾਈਮਿੰਗ ਕੀ ਰਹਿੰਦੀ ਹੈ ਮੁਹੱਲਾ ਕਲੀਨਿਕ ਜਿਹੜੇ ਹੈਗੇ ਨੇ, ਜਿਹੜੇ ਆਮ ਕਲੀਨਿਕ ਹੈਗੇ ਨੇ?
ਇਹ ਸਾਡੀ ਮੁਹੱਲਾ ਕਲੀਨਿਕ ਦੀ ਗਰਮੀਆਂ 'ਚ ਅੱਠ ਤੋਂ ਦੋ ਵਜੇ ਤੱਕ ਹੈ, ਸਰਦੀਆਂ ਦੀ ਨੌਂ ਤੋਂ ਤਿੰਨ ਵਜੇ ਤੱਕ ਹੈ।
ਤੁਸੀਂ ਇੱਥੇ ਆ ਕੇ ਇਹ ਟੀਕਾ ਜਿਹੜਾ ਲਵਾ ਸਕਦੇ ਹੋ ਇਸ ਟਾਈਮ?
ਹਾਂਜੀ ਹਾਂਜੀ ਹਾਂਜੀ।
ਤਾਂ ਬਿਲਕੁਲ ਡਾਕਟਰ ਵਿਵੇਕ ਕਟਾਰੀਆ ਨੇ ਜਿਨ੍ਹਾਂ ਨੇ ਇਹ ਜਾਣਕਾਰੀ ਦਿੱਤੀ ਹੈ ਕਿ ਅ, ਲੁਧਿਆਣਾ ਦੇ ਜਿਹੜੇ ਚੁਰਾਨਵੇਂ ਆਮ ਕਲੀਨਿਕ ਹੈਗੇ ਨੇ, ਅ, ਉੱਥੇ ਇਹ ਸੁਵਿਧਾ ਜਿਹੜੀ ਆ ਉਪਲਬਧ ਕਰਾਈ ਗਈ ਆ। ਹਾਲਾਂਕਿ ਪਹਿਲਾਂ ਸਿਵਲ ਹਸਪਤਾਲ ਦੇ ਵਿੱਚ ਇਹ ਸੁਵਿਧਾ ਹੁੰਦੀ ਸੀਗੀ, ਅ, ਰਸ਼ ਹੋਣ ਕਰਕੇ ਇਹ ਸੁਵਿਧਾ ਜਿਹੜੀ ਆ ਹੁਣ ਅ, ਜਿਹੜੇ ਮੁਹੱਲਿਆਂ ਦੇ ਵਿੱਚ ਕਲੀਨਿਕ ਖੋਲ੍ਹੇ ਗਏ ਨੇ, ਉੱਥੇ ਇਹ ਸੁਵਿਧਾ ਜਿਹੜੀ ਆ ਹੁਣ ਆਸਾਨੀ ਨਾਲ ਜਿਹੜੀ ਆ ਮਿਲ ਸਕਦੀ ਹੈਗੀ ਆ। ਜੇ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਆ, ਤੁਸੀਂ ਕਲੀਨਿਕ ਦੇ ਵਿੱਚ ਇਲਾਜ ਤਾਂ ਕਰਵਾ ਰਹੇ ਹੋ, ਜੇ ਰੈਬਿਸ ਜੇ ਕਿਸੇ ਡੋਗ ਨੇ ਤੁਹਾਨੂੰ ਕੱਟ ਲਿਆ, ਕਿਸੇ ਜਾਨਵਰ ਨੇ ਕੱਟ ਲਿਆ, ਤਾਂ ਤੁਸੀਂ ਉੱਥੇ ਤੁਰੰਤ ਜਾ ਕੇ ਇਹ ਟੀਕਾ ਜਿਹੜਾ ਵਾ ਲਗਾ ਸਕਦੇ ਹੋ। ਕੈਮਰਾਮੈਨ ਗੁਰਿੰਦਰ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ, ਲੁਧਿਆਣਾ।